ਮਿੰਟ ਜੀ, ਇੱਕ ਬੜੀ ਜਾਣਕਾਰੀ ਵਾਲੀ ਖਬਰ ਹੈ ਨਾ ਜਿਹੜੀ, ਉਹ ਆਪਾਂ ਜ਼ਰੂਰ ਦੇ ਦਈਏ ਬਈ। ਬਹੁਤ ਸਾਰੇ ਮਿੱਤਰ, ਕੋਈ ਜਲੇਬੀਆਂ ਦਾ ਸ਼ੌਕੀਨ ਹੁੰਦਾ, ਕੋਈ ਸਮੋਸਿਆਂ ਦਾ ਤੇ ਕੋਈ ਲੱਡੂਆਂ ਦਾ। ਮਿੱਠਾ ਤੇ ਕਰਾਰਾ ਪੰਜਾਬੀ ਦੋਨੇ ਬਹੁਤ ਪਸੰਦ ਕਰਦੇ ਆ, ਪਰ ਇਹਦੇ ਮਾਮਲੇ 'ਚ ਅਸੀਂ ਬਈ ਕਹਿ ਲਓ ਕਿ ਹਾਨੀ ਵੀ ਬਹੁਤ ਖਾਂਦੇ ਆ। ਸਰੀਰ ਹੈ ਜਿਹੜਾ ਉਹ ਕਈ ਵਾਰੀ ਇੰਨਾ ਕਿ ਸਾਡੇ ਕੰਟਰੋਲ ਤੋਂ ਬਾਹਰ ਹੋ ਜਾਂਦਾ ਵੀ ਮੁੜ ਕੇ ਜੋ ਮਰਜ਼ੀ ਪੁੱਠੇ ਲਮਕੋ, ਸਿੱਧੇ ਲਮਕੋ, ਫਿਰ ਉਹ ਸੈੱਟ ਨਹੀਂ ਆਉਂਦਾ ਕੰਮ। ਤੇ ਹੁਣ ਜਿਹੜੀ ਰਿਪੋਰਟ ਹੈ ਉਹਨੇ ਤੇ ਹੋਰ ਵੀ ਫਿਕਰਾਂ 'ਚ ਪਾਤਾ। ਜਿਹੜੇ ਮਾੜਾ ਮੋਟਾ ਕੋਈ ਮਿੱਠਾ ਸਮੋਸਾ ਖਾਂਦੇ ਆ, ਉਹ ਵਿਚਾਰੇ ਜਮਾਂ ਹੀ ਉਹਨਾਂ ਦਾ ਕੰਮ ਰਗੜਿਆ ਜਾਣਾ ਜੇ ਉਹ ਇਸੇ ਤਰ੍ਹਾਂ ਖਾਂਦੇ ਪੀਂਦੇ ਰਹੇ ਆਉਣ ਵਾਲੇ ਟਾਈਮ ਦੇ ਵਿੱਚ, ਤੇ ਕਹਿੰਦੇ ਵੀ ਜ਼ਿਆਦਾ ਹੀ ਔਖਾ ਹੋ ਜਾਣਾ ਕੰਮ।
ਨਹੀਂ, ਦੇਖੋ, ਖਾਣ ਵਾਲਿਆਂ ਲਈ ਤੇ ਸਦਾ ਹੀ ਔਖਾ। ਮੈਂ ਇੱਕ ਗੱਲ ਦਾ ਨਿਚੋੜ ਕੱਢਿਆ ਸਾਹਿਬ, ਸਾਰਾ ਕੁਝ ਖਾ ਸਕਦੇ ਜੇ ਤੁਸੀਂ।
ਜੀ।
ਸਾਡੇ ਲੋਕ ਬੇਵਕੂਫ ਨਹੀਂ ਸੀ ਜੋ ਤਲਿਆ ਨਹੀਂ ਸੀ ਖਾਂਦੇ। ਖਾਂਦੇ ਸੀ ਕਿ ਨਹੀਂ?
ਹੂੰ, ਖਾਂਦੇ ਸੀ।
ਗੁਲਗੁਲੇ ਕਿੱਥੇ ਕੱਢਦੇ ਸੀ, ਦੱਸਿਓ ਮੈਨੂੰ।
ਹੂੰ, ਬਿਲਕੁਲ ਘਰੇ। ਹੂੰ, ਗੁਲਗੁਲੇ ਪਕੌੜੇ ਆਮ ਸੀ ਆਪਣੇ ਤੇ ਕੰਮ।
ਗੁਲਗੁਲੇ ਸਰ, ਤਲਿਆ ਉਹ ਵੀ ਸੀ ਤੇ ਇੱਕ ਤਲਿਆ ਹੁਣ ਕਿੱਥੇ ਖਾਂਦੇ?
ਹੂੰ।
ਹੁਣ ਘਰ ਦੀ ਨੂੰ ਕਹੋ ਗੁਲਗੁਲੇ ਕੱਢ ਕੇ ਦੇ, ਉਹਨੇ ਪਹਿਲੀ ਗੱਲ ਤੁਹਾਨੂੰ ਗੂਗਲ ਚੋਂ ਲੱਭ ਕੇ ਦੱਸਣਾ ਕਿ ਗੁਲਗੁਲੇ ਕੀ ਹੁੰਦੇ ਨੇ।
ਜੀ।
ਉਹਨੂੰ ਆਪ ਨੂੰ ਨਾ ਪਤਾ ਹੋਵੇ ਫਿਰ ਵਿਚਾਰੀ ਨੂੰ, ਭਾਵੇਂ ਅੱਜ ਦੀ ਪੀੜ੍ਹੀ ਨੂੰ ਵੀ what is ਦਾ ਗੁਲਗੁਲਾ, ਹੈ ਨਾ?
ਜੀ। ਆਹੋ।
ਏ ਆਈ ਤੋਂ ਪੁੱਛਿਆ ਜਾਂਦਾ ਹੈ।
ਤੇ ਫਿਰ ਉਹਨੂੰ ਫਿਰ ਉਹਨੂੰ ਬੀਬੀ ਨੇ ਦੱਸਣਾ ਫਿਰ ਪਤਲੀ ਜਿਹੀ ਆਵਾਜ਼ ਦੇ ਵਿੱਚ।
ਹੈਂ, ਹਾਂ, ਜਿਵੇਂ ਆਹ ਇਹਨੂੰ ਗੁਲਗੁਲਾ ਬੋਲਦੇ ਆ।
ਜੀ।
ਤੇ ਗੁਲਗੁਲੇ ਨਾਲ ਜੁੜੀ ਕਹਾਵਤ ਵੀ ਹੈਗੀ ਹੈ, ਗੁੜ ਖਾਣਾ ਤੇ ਗੁਲਗੁਲਿਆਂ ਤੋਂ ਪਰਹੇਜ਼।
ਹਾਂਜੀ।
ਗੱਲ ਇਹ ਆ ਕਿ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਪੂੜੀਆਂ ਵੀ ਬਣਾ ਕੇ ਖਵਾ ਲਓ, ਪਕੌੜੇ ਵੀ ਬਣਾ ਕੇ ਖਵਾਓ, ਕੁਛ ਨਹੀਂ ਹੁੰਦਾ।
ਹੂੰ। ਜੀ।
ਆ ਜਿਹੜਾ ਬਾਹਰ ਤੁਸੀਂ ਆ ਕੇ ਰੇਹੜੀਆਂ ਤੇ ਮੌਤ ਖਰੀਦਦੇ ਜੇ, ਬੰਦ ਕਰੋ, ਖਾਸ ਤੌਰ ਤੇ ਤਲੀਆਂ ਚੀਜ਼ਾਂ, ਇਹ ਤੇਲ ਹਿਸਾਬ ਕਿਤਾਬ।
ਇਹ ਬਿਲਕੁਲ ਬਿਲਕੁਲ। ਹੂੰ।
ਮੈਂ ਤੇ ਇੱਕ ਦਿਨ ਵੇਖਿਆ ਕਿ ਜੀਪੜਿਆ ਜਿਹਾ ਆਇਆ, ਹੁਣ ਮੈਂ ਨਾਂ ਨਹੀਂ ਲੈਣਾ, ਆਪਣੇ ਇੱਥੇ ਦੇ ਹੀ ਸੀਗੇ, ਉਹਨਾਂ ਦੀ ਦੁਕਾਨ ਤੇ ਉਹ ਸੜਿਆ ਤੇਲ ਇਕੱਠਾ ਕਰਦੇ ਪਏ ਸੀ।
ਹਾਂਜੀ ਹਾਂਜੀ, ਇੱਥੇ ਚੱਲਦੇ। ਹੂੰ।
ਤੇ ਫਿਰ ਉਹ ਜੀਪੜਾ ਜਿਹਾ ਗਾਂਹ ਚਲਾ ਗਿਆ, ਮੈਂ ਮਗਰੇ। ਹੁਣ ਮੇਰੀ ਜਗਿਆਸਾ ਤੁਹਾਨੂੰ ਪਤਾ ਬੜੀ ਚੰਦਰੀ ਆ, ਮੈਂ ਫੇਰ ਪਿਛਾਂਹ ਨੂੰ ਹੋ ਗਿਆ।
ਹੂੰ।
ਮੈਂ ਕਿਹਾ ਹੁਣ ਕਿਹਦੇ ਕੋਲ? ਉਹਨਾਂ ਨੇ ਸਾਰੇ ਜਿਹੜੇ ਉੱਥੇ ਖਾਣ ਪੀਣ ਵਾਲੇ ਸੀ, ਪਕਵਾਨ ਵਾਲੇ, ਉਹਨਾਂ ਤੋਂ ਜਿਹੜਾ ਉਹ ਸੜਿਆ ਸੁੜਿਆ ਤੇਲ ਸੀ ਚੱਕਿਆ।
ਜੀ।
ਤੇ ਹੁਣ ਉਹਦਾ ਕੀ ਕਰਦੇ ਹੋਣਗੇ? ਦੇਖੋ, ਜਿਹੜਾ ਤੇਲ ਯੂਜ਼ ਹੋਇਆ ਉਹ ਇਕੱਠਾ ਕਰਕੇ ਡਰਮ ਭਰ ਕੇ ਮੁੱਲ ਲੈ ਕੇ ਉਹਨਾਂ ਤੋਂ, ਉਹ ਗਾਂਹ ਕੀ ਕਰਦੇ ਹੋਣਗੇ?
ਹੂੰ। ਲੱਗਦਾ ਤਾਂ ਇਹ ਪੁਣ ਛਾਣ ਕੇ ਫੇਰ ਪੈਕ ਹੋ ਜਾਂਦਾ ਹੋਣਾ।
ਕਮਾਲ ਦੀ ਗੱਲ, ਮੈਨੂੰ ਨਹੀਂ ਪਤਾ, ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ, ਦੇਖ ਕੇ ਹੈਰਾਨ ਰਹਿ ਗਿਆ ਕਿ ਐਦਾਂ ਤੇਲ ਦੁਕਾਨਾਂ ਤੋਂ ਲਿਜਾਇਆ ਜਾਂਦਾ, ਇਹ ਡੋਲਣ ਵਾਸਤੇ ਤੇ ਲਿਜਾਂਦੇ ਨਹੀਂ ਹੋਣੇ, ਪਤਾ ਨਹੀਂ ਕਿਆ।
ਹੂੰ। ਜੀ ਜੀ, ਬਿਲਕੁਲ।
ਸੋ ਜਿਹੜੀ ਤੇਲ ਦੀ ਵਾਰ-ਵਾਰ ਵਰਤੋਂ ਹੁੰਦੀ ਹੈ ਨਾ, ਉਹ ਖਤਰਨਾਕ ਹੋ ਜਾਂਦੀ।
ਬਿਲਕੁਲ।
ਇਸ ਕਰਕੇ ਤਲਿਆ ਖਾ ਲਓ। ਇਹ ਤੁਹਾਨੂੰ ਆ ਜਿਹੜੇ ਜੇ ਤੁਸੀਂ ਆ ਸੋਸ਼ਲ ਮੀਡੀਆ ਵਾਲੇ ਵਿਦਵਾਨਾਂ ਦੇ ਹੱਥ ਚੜ੍ਹ ਗਏ ਨਾ, ਇਹ ਡਾਈਟੀਸ਼ੀਅਨ ਜਿਹੜੇ ਅੱਜ ਕੱਲ੍ਹ ਬਿਨਾਂ ਮਤਲਬ ਕਿ ਆ ਨਹੀਂ, ਆ ਨਹੀਂ, ਆ ਨਹੀਂ, ਹਾਲਾਂਕਿ ਬਹੁਤ ਅੱਛੇ ਵਿੱਚ ਕੰਮ ਵੀ ਕਰਦੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਜੇ ਤੁਸੀਂ ਸਾਰਿਆਂ ਨੂੰ ਸੁਣਨ ਲੱਗ ਗਏ ਤੇ ਜ਼ਿੰਦਗੀ 'ਚ ਬਸ ਕੁਝ ਨਹੀਂ ਬਚੇਗਾ, ਵੀ ਜ਼ਹਿਰ ਹੀ ਖਾ ਲਓ ਇਕੱਲਾ ਹੋ, ਬਾਕੀ ਸਭ ਕੁਝ ਰੋਕ ਦਿੰਦੇ ਆ।
ਹੂੰ, ਇਹ ਉਦੋਂ ਵੀ ਖਤਰਨਾਕ ਹੈ। ਹੂੰ। ਜੀ। ਹੂੰ। ਜੀ।
ਲੂਣ ਨਹੀਂ ਖਾਣਾ, ਮਿੱਠਾ ਨਹੀਂ ਖਾਣਾ, ਤਲਿਆ ਨਹੀਂ ਖਾਣਾ, ਚੌਲ ਨਹੀਂ ਖਾਣੇ, ਖੱਟਾ ਨਹੀਂ ਖਾਣਾ, ਨਾ ਖਾਈਏ ਕਿ ਮਿੱਟੀ ਖਾ ਲਈਏ, ਬੁੱਕ ਬੁੱਕ, ਦੁੱਧ ਨਹੀਂ ਪੀਣਾ, ਦਹੀਂ ਨਹੀਂ ਖਾ, ਯਾਰ ਕਿਆ ਯਾਰ।
ਜੀ।
ਸੋ ਇਹ ਚੀਜ਼ਾਂ ਛੱਡੋ, ਜੇ ਮਤਲਬ ਕਿ ਤਲੇ ਤੋਲੇ ਨੂੰ ਜੀ ਕਰਦਾ ਖਿੱਚ ਲਓ ਯਾਰ ਮੇਰਾ। ਪਰ ਇਹ ਨਾ ਜੋ ਕੇਂਦਰੀ ਸਿਹਤ ਮੰਤਰਾਲਾ ਹੈ, ਉਹਨਾਂ ਨੇ ਸਰਕਾਰੀ ਕੰਟੀਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਕਿ ਗੱਲ ਇਹ ਆ ਵੀ ਜੋ ਕੈਂਟੀਨ ਦੇ ਵਿੱਚ ਬੋਰਡ ਹੋਏਗਾ, ਉਹਦੇ ਤੇ ਤੁਸੀਂ ਦੱਸੋਗੇ ਕਿ ਸਮੋਸੇ ਦੇ ਵਿੱਚ ਤੇਲ ਤੇ ਜਲੇਬੀ ਦੇ ਵਿੱਚ ਸ਼ੂਗਰ ਦੀ ਮਾਤਰਾ ਕਿੰਨੀ ਹੈ।
ਜੀ। ਹੂੰ ਜੀ।
ਠੀਕ ਹੈ ਜੀ। ਹੁਣ ਐ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਦਾ ਕੀ ਹਾਲ ਹੁੰਦਾ ਹੈ। ਮੈਂ ਨਾ ਇੱਕ ਤੁਹਾਨੂੰ ਗੱਲ ਦੱਸਦਾ, ਪਿੱਛੇ ਜੇ ਇੱਕ ਮੈਂ ਰਿਪੋਰਟ ਪੜ੍ਹੀ ਸੀਗੀ, ਹੁਣ ਬ੍ਰਾਂਡ ਦਾ ਨਾਮ ਨਾ ਹੀ ਲਵਾਂ, ਨਹੀਂ ਤਾਂ ਕਈ ਵਾਰ ਤੁਹਾਨੂੰ ਪਤਾ ਹੀ ਆ ਕਲੇਸ਼ ਕੁੱਤਾ ਪੈ ਜਾਂਦਾ ਆ।
ਹੂੰ ਸਮਝਾਉਂਦੇ ਸਮਝਾਉਂਦੇ ਜਾਨ ਨੂੰ ਪੰਗਾ ਪਾ ਲਈਦਾ।
ਮੈਂ ਨਹੀਂ ਉਹ ਆਹੋ ਕਦੇ ਆਪਣੇ ਚੈਨਲ ਦਾ ਨਾ ਕੰਘਾ ਖਰਾਬ ਹੋਵਾਂ, ਇਹਨਾਂ ਨੇ ਤੇ ਨੋਟਸ ਵੀ ਮਿਲੀਅਨ 'ਚ ਹੀ ਭੇਜ ਦੇਣਾ ਹੁੰਦਾ। ਗੱਲ ਇਹ ਆ ਕਿ ਕਾਲੇ ਰੰਗ ਦਾ ਇੱਕ ਬੱਤਾ ਹੈ, ਹੁਣ ਤੁਸੀਂ ਸਾਰੇ ਸਮਝ ਆਓਗੇ, ਬੜਾ ਪੰਜਾਬੀ ਪੀਂਦੇ ਨੇ, ਠੀਕ ਹੈ ਜੀ, ਕਾਲਾ ਬੱਤਾ।
ਜੀ। ਹੂੰ ਹੂੰ ਮਸ਼ਹੂਰ, ਬਿਲਕੁਲ ਜੀ।
ਉਸ ਕਾਲੇ ਬੱਤੇ ਬਾਰੇ ਇੱਕ ਰਿਪੋਰਟ ਪੜ੍ਹੀ ਮੈਂ ਮੀਡੀਆ 'ਚ, ਮੇਰੀ ਆਪ ਦੀ ਕੋਈ ਰਿਸਰਚ ਨਹੀਂ ਹੈ ਇਸ ਮਾਮਲੇ 'ਚ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਮਤਲਬ ਕਿ ਜਿਹੜੀ ਤੈਅ ਸ਼ੂਗਰ ਹੈ ਉਹ ਸ਼ਾਇਦ ਵੀਹ ਪਰਸੈਂਟ ਹੈ ਜੋ ਸਟੈਂਡਰਡ ਦੇ ਮੁਤਾਬਕ।
ਹੂੰ ਜੀ।
ਇੰਡੀਆ ਦੇ ਵਿੱਚ ਉਹ ਕੰਪਨੀ ਅੱਸੀ, ਮਤਲਬ ਕਿ ਸ਼ੂਗਰ ਹੀ ਵੇਚੀ ਜਾ ਰਹੀ ਹੈ ਅੱਸੀ ਪਰਸੈਂਟ ਤੱਕ,
ਅੱਸੀ ਪਰਸੈਂਟ। ਉਹ ਸਟੈਂਡਰਡ ਤਾਂ ਰਿਹਾ ਹੀ ਨਹੀਂ ਫਿਰ।
ਯਾਨੀ ਦੂਜਾ ਮਸਾਲਾ ਹੈ ਨਹੀਂ, ਅੱਸੀ ਪਰਸੈਂਟ ਹੀ ਸ਼ੂਗਰ ਹੈ।
ਜੀ।
ਤੇ ਖੰਡ ਦਾ ਰੇਟ ਵੇਖ ਲਓ ਤੇ ਉਹ ਕਿਸ ਭਾਅ ਖੰਡ ਵੇਚ ਰਹੇ।
ਹੂੰ
ਮੈਂ ਤਾਂ ਸਰ ਮੱਥਾ ਫੜ ਕੇ ਬਹਿ ਗਿਆ ਬਈ ਕਮਾਲ ਦੀ ਯਾਰ ਗੇਮ ਚੱਲਦੀ ਹੈ, ਕਿਉਂਕਿ ਇਹ ਸਟੈਂਡਰਡ ਸਟੂੰਡਰਡ, ਇਹ ਸਖਤਾਈਆਂ ਸਖਤੂਈਆਂ, ਇਹ ਸਗੋਂ ਖਾਣ ਪੀਣ ਦਾ ਇੱਕ ਹੋਰ ਜਰੀਆ ਕੱਢ ਦਿੰਦੀਆਂ ਨੇ।
ਹੂੰ ਜ਼ਰੀਆ ਕੱਢ ਦਿੰਦੀਆਂ ਨੇ, ਬਿਲਕੁਲ ਜੀ।
ਜਿੰਨੀਆਂ ਸਖਤਾਈਆਂ ਕਰੋ, ਜਿੰਨੇ ਸਟੈਂਡਰਡ ਸਖਤ ਕਰੋ, ਓਨਾ ਪੈਸਾ ਬਣਦਾ ਇਹਨਾਂ ਲੋਕਾਂ ਨੂੰ।
ਹੂੰ ਜੀ।
ਮੈਂ ਉਸ ਇੰਟਰਨੈਸ਼ਨਲ ਬ੍ਰਾਂਡ ਬਾਰੇ ਸੱਚਾਈ ਜਾਣ ਕੇ ਕਿ ਦੂਜੇ ਮੁਲਕਾਂ 'ਚ ਉਹਨਾਂ ਨੇ ਸੈਂਪਲ ਲਏ ਸਰ, ਦੈਨਿਕ ਭਾਸਕਰ ਨੇ ਦੈਨਿਕ ਭਾਸਕਰ ਨੇ ਇਹ ਕਾਫੀ ਸਮਾਂ ਪੁਰਾਣੀ ਹੈ, ਜੇ ਕਿਤੇ ਮੈਨੂੰ ਲੱਭ ਗਈ ਨਾ ਮੈਂ ਉਹਦੇ ਤੇ ਦੁਬਾਰਾ ਵੀਡੀਓ ਬਣਾਉਣ ਦਾ ਵੀ ਯਤਨ ਕਰ ਲੂੰਗਾ, ਜਾਂ ਆਪਾਂ ਇੱਥੇ ਖਬਰ ਕਰ ਲਾਂਗੇ ਤਾਂ ਕਿ ਹੋਰ ਅਵੇਅਰਨੈਸ ਆਵੇ।
ਹੂੰ ਉਹ ਆਪਣੇ ਤੋਂ ਪੁੱਛਦੇ ਕੋਈ ਨਹੀਂ। ਹੂੰ ਜੀ।
ਤਾਂ ਗੱਲ ਇਹ ਆ ਕਿ ਉਸ ਬ੍ਰਾਂਡ ਨਾਲ ਜੁੜੇ ਕੋਲਡ ਡਰਿੰਕਸ ਉਹਨਾਂ ਨੇ ਬਾਹਰਲੇ ਮੁਲਕਾਂ 'ਚ ਵੀ ਲਏ, ਬਾਹਰਲੇ ਮੁਲਕਾਂ 'ਚ ਉਹ ਸ਼ੂਗਰ ਜਿਹੜੀ ਸੀ ਤੈਅ ਸੀ, ਉਹ ਠੀਕ ਸੀ, ਪਰੰਤੂ ਇੰਡੀਆ 'ਚ ਉਹ ਵੀਹ ਤੀਹ ਤੋਂ, ਮਤਲਬ ਕਿ ਇਹ ਮੇਰਾ ਅੰਦਾਜ਼ਾ ਹੈ, ਅਪਰੋਕਸੀਮੇਟਲੀ ਲਾ ਲਿਓ, ਰਫਲੀ ਕਹਿ ਰਿਹਾ ਮੈਂ, ਹੁਣ ਹੁਣ ਯਾਦ ਨਹੀਂ, ਕਿ ਵੀਹ ਤੀਹ ਤੋਂ ਲਾ ਲਓ, ਉਹ ਅੱਸੀ ਤੋਂ ਵੀ ਟਪਾ ਕੇ ਇੱਥੇ ਵੇਚ ਰਿਹਾ, ਯਾਨੀ ਖੰਡ ਹੀ ਵੇਚ ਰਿਹਾ ਸਰ, ਖੰਡ ਹੀ ਵੇਚ ਰਿਹਾ।
ਹੂੰ ਜੀ। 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 ਹੂੰ ਹੂੰ ਵੀਹ ਤੀਹ ਤੋਂ ਹੋਰ ਚਾਰ ਪੰਜ ਗੁਣਾ ਵੱਧ ਵੱਧ ਗਈ ਹੈ। ਹੂੰ
ਤੋ ਇਹ ਆ ਕਿ ਸਾਡੇ ਇੱਥੇ ਇਸ ਤਰ੍ਹਾਂ ਦੀ ਲੁੱਟ ਖਸੁੱਟ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਚੱਲਦਾ। ਕਿੰਨੇ ਜਲੇਬੀਆਂ 'ਚ ਮਿਣ ਕੇ ਮਿੱਠਾ ਪਾਉਣਾ ਹੈ, ਕਿੰਨੇ ਤੇਲ ਸਮੋਸਿਆਂ ਦਾ ਮਿਲਣਾ ਹੈ, ਬਸ ਸਿਰਫ ਤੇ ਸਿਰਫ ਇਹ ਬੋਰਡ ਤੇ ਲੱਗ ਜਾਇਆ ਕਰੇਗਾ ਕਿ ਲਓ ਮਿੱਤਰੋ ਚੱਕੋ, ਤੇ ਉਹ ਆਉਣ ਕਰਨਗੇ ਜਿਨ੍ਹਾਂ ਦਾ ਕੰਮ ਹੈ ਚੈਕਿੰਗ ਸ਼ੈਕਿੰਗ ਦਾ, ਉਹ ਜਲੇਬੀਆਂ ਦਾ ਮਿੱਠਾ ਵੀ ਮੰਨ ਲਿਆ ਕਰਨਗੇ ਤੇ ਸਮੋਸੇ ਦਾ ਆਲੂ ਹੈ ਜਿਹੜਾ ਉਹ ਵੀ ਚੱਥ ਲਿਆ ਕਰਨਗੇ।
ਹਾਂ ਬਿਲਕੁਲ। ਹੂੰ ਹੂੰ ਜੀ। ਜੀ।
ਜ਼ਿੰਦਗੀ ਮਜ਼ੇ ਮੇ ਗੁਜ਼ਰੇਗੀ ਸਰ।
ਹੂੰ ਤੁਸੀਂ ਆਪਦਾ ਆਪੇ ਸੋਚੋ, ਤੁਸੀਂ ਆਪਦਾ ਆਪੇ ਸੋਚੋ।
ਹਾਂਜੀ,
ਖੈਰ ਚਲੋ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਮੈਨੂੰ ਜੀ ਇੱਕ ਚੀਜ਼ ਜ਼ਰੂਰੀ ਹੋਰ ਹੈਗੀ ਆ ਵੀ ਥੋੜ੍ਹਾ ਜਿਹਾ ਭਾਈ ਸਰੀਰਕ ਕੰਮ ਕਰਦੇ ਰਹੋ। ਜੇ ਤੁਸੀਂ ਖਾ ਉੱਦਾਂ ਦਾ ਰਹੇ ਹੋ ਫਿਰ ਥੋੜ੍ਹਾ ਸਰੀਰ ਨੂੰ ਚਲਾਉਂਦੇ ਰਹੋ, ਉਹ ਵੀ ਥੋੜ੍ਹਾ ਬੈਨੀਫਿਟ ਹੋ ਜਾਂਦਾ ਹੈ।
ਗੁਰਦੀਪ ਸਿੰਘ ਗੱਲ ਕਹਿੰਦੇ ਉਸ ਬੱਤੇ ਨੂੰ ਰੋਨਾਲਡੋ ਨੇ ਚੱਕ ਕੇ ਸਾਈਡ ਤੇ ਕਰ ਦਿੱਤਾ ਸੀਗਾ। ਰੋਨਾਲਡੋ।
ਬਾਈ ਉਹ ਬੰਦੇ ਕੌਂਸ਼ੀਅਸ ਬੰਦੇ ਨੇ, ਉਹ ਰੋਨਾਲਡੋ ਹੋਰੀ ਕੌਂਸ਼ੀਅਸ ਬੰਦੇ ਨੇ, ਨਾ ਉੱਦਾਂ ਦਾ ਉਹ ਖਾਣ ਨਾ ਪੀਣ ਤੇ ਨਾ ਉਹ ਪ੍ਰਮੋਟ ਕਰਨ ਛੇਤੀ ਛੇਤੀ।
ਜੀ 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 ਜੀ
ਜੀ। ਲੋ ਬਾਠ ਸਾਹਿਬ ਕਹਿੰਦੇ ਵੀ ਜੋ ਵੀ ਖਾਓ ਪੀਓ ਕੁਛ ਨਹੀਂ ਹੁੰਦਾ।
ਨਹੀਂ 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 ਬਾਈ, ਪਤਾ ਕੀ ਆ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸਰ, ਮੈਂ ਬਿਨਾਂ ਕੁਝ ਛੱਡੇ ਤੋਂ ਬਿਨਾਂ ਕੁਝ ਛੱਡੇ ਤੋਂ ਇੱਕ ਸੌ ਸੋਲਾਂ ਕੇਜੀ ਤੋਂ ਸੱਤਰ ਤੇ ਆਇਆ ਤੇ ਸੱਤਰ ਤੋਂ ਹੁਣ ਵਾਪਸ ਵਧਾਇਆ।
ਹੂੰ ਹੂੰ ਕਿਆ ਬਾਤ।
ਮੇਰਾ ਇੱਕ ਗੋਲ ਸੀ ਜ਼ਿੰਦਗੀ 'ਚ ਕਿ ਜਦ ਮੈਂ ਕਬੱਡੀ ਛੱਡੀ ਸੀ ਮੈਂ ਸੱਤਰ ਕਿਲੋ ਦਾ ਸੀ, ਤੇ ਮੈਂ ਗੋਲ ਆਪਣੇ ਆਪ ਨਾਲ ਸੈੱਟ ਕੀਤਾ ਸੀਗਾ ਕਿ ਇੱਕ ਵਾਰੀ ਵਾਪਸ ਸੱਤਰ ਤੇ ਜਾਣਾ, ਇੱਕ ਵਾਰ ਉੱਥੇ ਜਾਣਾ ਜਿਹੜੇ ਮੁਲਕ ਵਿਆਹੀ, ਵੀ ਇੱਕ ਵਾਰੀ ਸੱਤਰ ਤੇ ਜਾਣਾ।
ਹੂੰ ਜੀ। ਹੂੰ ਹਾਂ ਜੀ।
ਤੇ ਨਾ ਮੈਂ ਘਿਓ ਛੱਡਿਆ, ਨਾ ਮੈਂ ਕੁਛ ਨਹੀਂ ਛੱਡਿਆ, ਤੇ ਮਤਲਬ ਕਿ
ਛੱਡ ਕੇ ਤੇ ਫਿਰ ਦੁਬਾਰੇ ਪਹੁੰਚੇ ਵੀ ਨਹੀਂ ਜਾਂਦਾ ਨਾ, ਕਈ ਵਾਰੀ ਸਰੀਰ ਖਰਾਬ ਹੀ ਇੰਨਾ ਹੋ ਜਾਂਦਾ ਹੈ।
ਹਾਂਜੀ ਹਾਂਜੀ ਤਾਂ ਮਤਲਬ ਕਿ ਆਪਦੀ ਜਿਹੜੀ ਖੁਰਾਕ ਆ, ਤਾਕਤ ਵਾਲੀ ਖੁਰਾਕ, ਜੇ ਉਹ ਹੀ ਗਵਾ ਬੈਠੇ ਤੇ ਤਗੜੇ ਕੀ ਰਹੋਗੇ?
ਹੂੰ
ਤੇ ਜੇ ਤੁਸੀਂ ਤਗੜੇ ਹੀ ਨਹੀਂ ਤੇ ਡੋਲਿਆਂ ਦਾ ਕੀ ਕਰੋਗੇ?
ਹੂੰ ਬਿਲਕੁਲ।
ਸਰ ਗੱਲ ਤਗੜੇ ਤਗੜੇ ਹੋ ਜਾਓ, ਡੋਲੇ ਡੋਲੇ ਤੇ ਤੁਸੀਂ ਖਿੱਚ ਕੇ ਦੋ ਮਹੀਨਿਆਂ 'ਚ ਬਣਾ ਲਓਗੇ।
ਹਾਂ ਜੀ।
ਗੱਲ ਜਾਣ ਦੀ ਆ।
ਤਕੜੇ ਹੋਣ ਦਾ ਮਤਲਬ ਇਹੀ ਹੈ ਵੀ ਅੰਦਰ ਕਿੰਨੀ ਕੁ ਜਾਨ ਹੈ, ਸਹਿਣ ਸ਼ਕਤੀ ਕਿੰਨੀ ਕੁ, ਕੰਮ ਕਰਨ ਦੀ ਸਮਰੱਥਾ ਕਿੰਨੀ ਕੁ।
ਵੀ ਉਹ ਉਹ ਸਾਡੇ ਜਵਾਕਾਂ ਨੂੰ ਟੋਕਦੇ ਰਹਿੰਦੇ ਆ, ਠੀਕ ਹੈ ਨਾ, ਉਹ ਲੜਦੀ ਆ ਉਹ ਮਾਂ, ਤੇ ਮੈਂ ਕਹਿੰਦਾ ਮੈਂ ਕਿਹਾ ਰਹਿਣ ਦੇ, ਜਾਣ ਦੇ, ਠੀਕ ਹੈ, ਇਹ ਢਿੱਡ ਢੁੱਡ ਖਿੱਚੇ ਜਾਣੇ ਆ।
ਆਹੋ ਜੀ, ਤਾਂ ਉਮਰ ਚੱਲਦਾ ਬਿਲਕੁਲ, ਸਾਰੀ ਉਮਰ ਚੱਲਦਾ ਉਹ ਜੀ।
ਹੁਣ ਜਿਹੜਾ ਕੁਛ ਅੰਦਰ ਸੁੱਟ ਲਿਆ ਨਾ ਪੇਂਡੂ ਖੁਰਾਕ ਦਾ, ਤਾਂ ਉਮਰ ਚੱਲੂਗਾ।
ਖੈਰ ਚਲੋ ਜੀ, ਮਿੱਤਰ ਕਹਿ ਰਹੇ ਨੇ ਵੀ ਭਾਈ ਇਹ ਜਾਂਚ ਰੋਕ ਕਿਉਂ ਨਹੀਂ ਸਕਦੇ, ਪੰਜਾਬ ਦਾ ਫੂਡ ਵਿਭਾਗ ਇਸ ਦੀ ਜਾਂਚ ਰੋਕ ਰੋਕ ਕਿਉਂ ਨਹੀਂ ਕਰਦੇ? ਭਾਈ ਰੋਕ ਕਰਨਗੇ, ਬਸ ਹੌਲੀ ਹੌਲੀ ਰੋਕ ਕਰਦੇ ਆ ਤੇ ਲੋਕ ਰੋਕ ਲੈਣ, ਬਸ ਆਪ ਦਾ ਮਨ ਹੁੰਦਾ ਕੀ ਖਾਣਾ ਕੀ ਨਹੀਂ ਖਾਣਾ, ਉਹ ਚੂਜ਼ ਕਰਕੇ ਚੰਗਾ ਖਾ ਲਓ, ਥੋੜ੍ਹਾ ਖਾ ਲਓ, ਇਹ ਵੀ ਕਹਿੰਦੇ ਹੁੰਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਜਿੰਨਾ ਸਾਹਮਣੇ ਪਿਆ ਸਾਰਾ ਹੀ ਖਾਣਾ, ਆਪਦੇ ਹਿਸਾਬ ਨਾਲ।
ਹੂੰ ਹੂੰ।